ਚੱਲ ਬਾਬੇ, ਨਵੀਂ ਹੋਵੇ ਪੁਰਾਣੀ ਹੋਵੇ, ਤੈਨੂੰ ਮੈਂ ਨਾ ਨਵੀਂ ਪੁੱਛਾਂ ਨਾ ਪੁਰਾਣੀ ਪੁੱਛਾਂ, ਪਸੰਦ ਕਰੋ ਓਏ।
ਗੱਭਣਾ ਬੱਕਰੀ।
ਨਹੀਂ, ਝੂਠ ਨਾ ਬੋਲੀ ਨਾ ਅੰਦਰ, ਆਪਾਂ ਸਿਆਣੇ ਬਿਆਣੇ ਆ।
ਤਸੱਲੀ ਦਾ ਤੇ
ਖਾਲੀ ਆ, ਖਾਲੀ ਕਹਿ ਦੀ। ਇਹਦੇ ਚ ਨਾ ਤਾਂ ਮੈਂ ਬਚੂੰਗਾ ਨਾ ਤੂੰ ਬਚੇਂਗਾ। ਗੱਬਣ ਇੱਕ ਦਿਨ ਛੱਡ ਕੇ ਆਪਾਂ ਫੁੱਲ ਚੁਗ ਲੈਂਦੇ ਹਾਂ, ਪਰ ਹੁਣ ਤਾਂ ਮੋਦੀ ਨੇ ਤੁਰਤੇ ਚੁਗਣ ਲਾਤੇ, ਤਿੰਨ ਦਿਨਾਂ ਦਾ ਭੋਗ ਪਾ ਦਿੰਦੇ ਆ।
ਹਿਸਾਬ ਨਾ ਕਰਾ। ਬੱਕਰਾ ਦੇ ਪਿਛਾ ਹਜੇ ਥੋੜਾ ਘੱਟ ਆ।
ਮਰੇ ਮਰੇ ਜੰਮੇ ਦੀ ਕੋਈ ਕਦਰ ਰਹੀ ਨਹੀਂ। ਕਿਉਂ ਜੀ? ਆਏ ਦੀ ਖੁਸ਼ੀ ਨਹੀਂ, ਮਰੇ ਦੀ ਗਮੀ ਨਹੀਂ। ਚੁੰਗੀ ਬੱਕਰੀ ਬਣਾਤਾ ਡਾਕਾ ਮਾਰੀ ਹੋਈ ਅਮਲੀ ਨਾਲ। ਓਏ ਯਾਰ, ਬੱਕਰੀ ਦਾ ਦੱਸ ਦੇ ਕਿਹੜੀ ਐ, ਲੈਂਦਾ ਕਿਹੜਾ ਹੈ?
ਆਹੀ ਆ। ਇਹਨੇ ਲੈਣੀ ਆ ਬਾਈ ਨੇ ਯਾਰ।
ਉਰੇ ਆ ਜਾ ਫਿਰ।
ਕਿੱਥੇ ਆ ਵੀਰੇ? ਆ ਜਾ ਬੱਕਰੀ ਵਾਲਾ। ਕੋਲਾ ਹੋਇਆ ਕੋਲੇ। ਡਰਦਾ ਕਾਹਨੂੰ ਆ ਤੂੰ?
ਓਏ ਬੱਕਰੀ ਵਾਲਾ ਕਿੱਥੇ ਐ?
ਸਾਰੇ ਫੋਨ ਕਰਦਾ ਮੁੰਡੇ ਨੂੰ ਇੱਥੇ ਆ।
ਇਹੀ ਆ ਬੱਕਰੀ ਵਾਲਾ, ਬੋਲਦੇ ਹੀ ਨਹੀਂ।
ਬਾਬਾ ਜੀ
ਇੱਕ ਉਹ ਬੈਠਾ ਟੈਂਪੂ 'ਚ।
ਹੈਂ ਬਾਬੇ।
ਇਹਦਾ ਮੁੱਲ ਤਾਂ ਵੀਹ ਹਜ਼ਾਰ ਆ।
ਮਗਰ ਕੀ ਇਹਦੇ?
ਇਹਦਾ ਹਜੇ ਗੱਭਣ ਵੀ ਨਹੀਂ ਕਰਾਈ।
ਕਹਿ ਦਿੰਦਾ।
ਦੰਦ ਤੂੰ ਵੀ ਦੇ।
ਦੇਖ ਰਾਜੂ।
ਛੇ
ਹਾਂ ਬਈ, ਬੋਲ, ਆ ਜਾ।
ਕਰਦੇ ਆ, ਕੋਈ ਨਹੀਂ ਹੱਠ। ਓਏ ਯਾਰ, ਇਹ ਮਾਲਕ ਤਾਂ ਬੁਲਾਓ। ਹਾਂ,
ਵੀਹ ਬੂ ਦੀ ਦੇ ਦਾਂਗੇ।
ਵੀਹ ਦੀ ਨਹੀਂ ਵਿਕਦੀ।
ਤੂੰ ਵੇਚ ਦੇ ਕਿੰਨੇ ਦੀ ਵਿਕਦੀ ਆ।
ਕਰੋ ਪਹਿਲਾਂ ਪਸੰਦ ਕਰੋ ਦੰਦ ਦੁੰਦ। ਚੱਲ
ਨਵੀਂ ਆ ਬੱਕਰੀ।
ਹੈਂ,
ਬੱਕਰੀ ਨਵੀਂ ਆ।
ਚੱਲ ਬਾਬੇ, ਨਵੀਂ ਹੋਵੇ ਪੁਰਾਣੀ ਹੋਵੇ, ਤੈਨੂੰ ਮੈਂ ਨਾ ਨਵੀਂ ਪੁੱਛਾਂ ਨਾ ਪੁਰਾਣੀ ਪੁੱਛਾਂ, ਪਸੰਦ ਕਰੋ ਓਏ।
ਆ ਮੁੰਡਾ ਵੀ ਆ ਗਿਆ ਹੁਣ ਇਹ ਬੱਕਰੀ ਆ।
ਕਿਹੜਾ ਆ ਮੁੰਡਾ?
ਨਾ ਹੀ ਆ।
ਆ ਮੁੰਡਾ
ਕੱਲ ਵਾਲੀਆਂ ਮਹਾ।
ਪਤਾ ਨਹੀਂ ਵੀ, ਮੈਂ ਤਾਂ ਦੇਖਿਆ ਨਹੀਂ ਤੂੰ ਗੱਲ।
ਟਿੱਬਿਆਂ ਦਾ ਕੁੱਬਿਆਂ ਦਾ।
ਹਾਂ, ਆਇਆ ਸੀ ਮੈਂ, ਹਾਂ ਲਾ ਕੇ ਦੀ ਦੋ ਘੰਟੇ।
ਉਹ ਮੈਂ ਬੱਕਰੇ ਵੇਚ ਕੇ ਗਈ ਪੰਜ।
ਹਾਂ ਹਾਂ, ਉਹ ਪੰਜ ਘੱਟ ਲੱਖ ਦੇ।
ਹਾਂ ਹਾਂ
ਦੇਖ ਲਈ ਰਾਜੂ ਇਹਨਾਂ ਨੇ ਬੱਕਰੀ।
ਹੋਰਾਂ ਦਾ ਬੈਗ ਹਟਾ ਦੇ। ਮਾਲ ਬੜਾ ਸੋਹਣਾ ਦੀ ਨਾਲ ਵੇ, ਕੱਲ ਬੱਕਰੇ ਕੋਕਾ ਪੀਸੇ ਵੇਚੇ ਨੇ। ਇਹ ਬੱਕਰੀ ਠੀਕ ਹੈ, ਮੈਂ ਟਰਾਲੀ ਨਾਲ ਬੰਨੀਆਂ ਹੋਈਆਂ ਦੀਆਂ।
ਹਾਂ ਹਾਂ ਹਾਂ।
ਹਾਂ, ਦਵਾ ਦਵਾ ਲੈ ਕੇ ਲੋਕਾਂ ਦੋ ਕੁ ਮੋੜ ਲਏ ਤੇ ਇੰਨੇ ਹੱਥ ਹੋ ਗਿਆ। ਜਵਾਨ ਹੈ ਬਾਈ। ਲੈ ਗੱਬਣ ਦੀ ਤਸੱਲੀ ਆ ਜੀ,
ਹੂੰ
ਗੱਬਣ ਦੀ।
ਕਿਵੇਂ ਗੱਬਣ ਦੀ? ਗੱਬਣਾ ਬੱਕਰੀ।
ਨਹੀਂ, ਝੂਠ ਨਾ ਬੋਲੀ ਨਾ ਅੰਦਰ, ਆਪਾਂ ਸਿਆਣੇ ਬਿਆਣੇ ਆ।
ਤਸੱਲੀ ਦਾ ਤੇ
ਖਾਲੀ ਆ, ਖਾਲੀ ਕਹਿ ਦੀ। ਇਹਦੇ ਚ ਨਾ ਤਾਂ ਮੈਂ ਬਚੂੰਗਾ ਨਾ ਤੂੰ ਬਚੇਂਗਾ। ਗੱਬਣ ਹੈ, ਗੱਬਣ ਕਹਿ ਦੀ, ਨਹੀਂ ਖਾਲੀ ਦੇ ਕੇ ਕਹਿ ਕੇ ਦੇ ਦੀ।
ਤੁਸੀਂ ਮਹੀਨੇ ਕੁ ਦੀ ਯਾਰ ਖਾਲੀ ਮੰਨ ਕੇ ਚੱਲੋ।
ਖਾਲੀ ਆ ਆ ਗਿਆ ਨਾ ਸਵਾਦ ਗੱਲ ਦਾ ਬਾਈ। ਖਾਲੀ ਮੰਨ ਕੇ ਚੱਲ, ਮਹੀਨਾ ਵੀਹ ਦਿਨ ਦੇਖ ਲੈ, ਜੇ ਬੱਕਰੀ ਉੱਠ ਖੜੀ ਹੁਣ ਜੇਠ ਦੇ ਮਹੀਨੇ ਬੱਕਰੀ ਤਾਂ ਤਾਂ ਬੋਲ ਪੂਗੀ, ਕਰਾ ਦੀ ਚੰਗੇ ਬਰੀਡਰ ਤੋਂ। ਜੇ ਨਾ ਉੱਠੀ ਤਾਂ ਐ ਮੰਨ ਲਈ ਵੀ ਬੱਕਰੀ ਗੱਭਣ ਹੈ। ਠੀਕ ਹੈ, ਬੱਕਰੀ ਚੰਗੀ ਆ, ਕੁਆਲਿਟੀ ਦੇ ਬੱਚੇ ਪੈਦਾ ਕਰੂਗੀ ਗਾਹਾਂ।
ਆ ਬੱਚੇ ਦੀ ਨੇ ਆਹ।
ਹੁਣ ਆਪਾਂ ਬੱਕਰੀ ਲਈਏ, ਪਸੰਦ ਹੈ? ਸਾਈ ਕੱਢ ਪੰਜ ਸੌ ਦਾ ਲੋਟ।
ਖੁੱਲੇ ਖੁੱਲੇ ਹੋ। ਪਿੱਛੇ ਹੋ ਜਾ, ਪਿੱਛੇ ਹੋ ਜਾ ਬਾਈ ਯਾਰ ਮਾੜਾ ਜਿਹਾ।
ਸਹੀ ਦੱਸ ਦੇ ਬਾਬਾ ਕਿੰਨੇ ਦੀ ਵੇਚਣੀ ਹੈ, ਛੱਡ ਵੀਹਾਂ ਮੂੰਹਾਂ ਨੂੰ।
ਬਸ ਕੱਚਾ ਮੁੱਲ ਨਾ ਲਵਾਈ, ਬਸ ਕੱਲ ਦੇ ਕਿਵੇਂ ਕਰਨਾ।
ਕੱਚਾ ਮੁੱਲ ਨਾ ਲਵਾਵਾਂ
ਹਾਂ, ਪੱਕੇ ਮੁੱਲ ਲਾ ਦੀ, ਤੂੰ ਵੀ ਬੰਦਾ ਸਿਆਣਾ, ਮੈਂ ਵੀ ਸਿਆਣਾ। ਕਿਉਂ ਬਾਈ ਜੀ?
ਫਿਰ ਦੋ ਮਿੰਟ ਦੇ ਮੈਨੂੰ। ਆ ਕੈਮਰੇ ਆਪਣੇ ਬੰਦ ਨੇ ਬਈ। ਬਾਬੇ ਆ ਜਾ, ਲੈ ਆ ਜਾ। ਤੇ ਮੁੰਡੇ ਤਾਂ ਕਹਿੰਦੇ ਨੇ ਬਹੁਤ ਕੁਛ, ਕਿਉਂ ਨਵੇਂ ਨੇ ਕਦੇ ਲੈਣ ਨਹੀਂ ਆਈ ਬੱਕਰੀ।
ਆਇਆ ਤੂੰ ਵੀ ਨਾਲ ਹੀ ਆਇਆ।
ਕੋਈ ਨਹੀਂ ਯਾਰ, ਨਾਲ ਨੂੰ ਕਿ ਉਧਰ ਮੂੰਹ ਕਰ ਲੈ। ਅੱਛਾ ਕਿਸਾਨ ਬੰਦਾ ਤੂੰ ਯਾਰ, ਐ ਕੋਈ ਨਾ, ਆਪਾਂ ਤਾਂ ਦੇਖੋ ਤੁਹਾਨੂੰ ਸਲਾਮ ਕਰਦੇ ਹਾਂ।
ਕੋਈ ਗੱਲ ਨਹੀਂ, ਭਤੀਜਾ ਆਪਣਾ ਹੈ, ਚਾਚਾ ਭਤੀਜਾ ਇਕੱਠੇ। ਠੀਕ ਹੈ ਜੀ, ਕੋਈ ਗੱਲ ਨਹੀਂ।
ਖੇਤੀ ਦੇ ਕਰਨ ਵਾਲਾ ਕਿਸਾਨ ਸਭ ਤੋਂ ਵੱਡਾ ਹੈ, ਸਾਡਾ ਸਭ ਦਾ ਹੀ ਢਿੱਡ ਭਰਦਾ।
ਸਹੀ ਗੱਲ। ਠੀਕ ਹੈ।
ਉਹ ਮੁੰਡੇ ਨੇ ਅਣਜਾਣ, ਉਹਨਾਂ ਨੂੰ ਨਹੀਂ ਪਤਾ, ਉਹ ਤਾਂ ਕਹਿੰਦੇ ਤਾਇਆ ਬਾਰਾਂ ਦੀ ਦਵਾ ਦੇ। ਮੈਂ ਬਾਰਾਂ ਦੀ ਨਹੀਂ, ਮੈਂ ਬਾਬੇ ਤੋਂ ਜੁੱਤੀਆਂ ਖਾਣੀਆਂ ਨੇ।
ਠੀਕ ਆ।
ਕੱਚੀ ਗੱਲ ਨਹੀਂ ਮੈਂ ਕਹਿੰਦਾ। ਆਲਾ ਬੱਕਰੀ ਤੇਰੀ ਵੇਚਤੀ ਜਿਹੀ ਜੀ ਅੱਜ ਰੁੱਤ ਦੀ ਬੱਕਰੀ ਹੈ, ਚੌਦਾਂ ਹਜ਼ਾਰ।
ਚੌਦਾਂ ਦਾ ਬੜਾ ਘੱਟਾ ਯਾਰ, ਹਿਸਾਬ ਨਾਲ ਕਰਾ ਦੇ।
ਮੈਂ ਤਾਂ ਦੇਖੋ ਕਹਿ ਕੇ ਪੰਜ ਸੌ ਜ਼ਬਾਨ ਤੋਂ ਲੈਣਾ, ਪੰਜ ਸੌ ਤੋਂ ਵੀ ਲਊ, ਛੱਡਦਾ ਨਹੀਂ।
ਫਿਰ ਥੋੜੀ ਹਿਸਾਬ ਨਾਲ ਕਰਾ ਦੇ।
ਪਹਿਲਾਂ ਹੀ ਕਹਿ ਦੇਣਾ ਮੈਂ ਲਊਂਗਾ।
ਪੈਸੇ ਤਾਂ ਕੱਲ੍ਹ ਤੂੰ ਵੱਧ ਲਾ ਗਏ
ਵੀਡੀਓ ਤਾਂ ਸਾਡੇ ਕੱਟ ਕੇ ਪਾਉਂਦੇ ਨੇ, ਵੀਡੀਓ ਪੈਸਿਆਂ ਵਾਲੀ ਤਾਂ ਪਾਉਂਦੇ ਨਹੀਂ ਉਹ ਵਿਚਾਰੇ, ਉਹਨਾਂ ਨੂੰ ਪਤਾ ਸਿਆਣੇ ਨੇ ਉਹ,
ਕਿ ਨਹੀਂ? ਪੈਸੇ ਤਾਂ ਕੱਲ੍ਹ ਤੂੰ ਵੱਧ, ਕੱਲ੍ਹ ਵੱਧ ਲਾ।
ਪਤਾ ਸਾਰਾ ਮੈਨੂੰ ਕੀ ਕੁਛ ਲੱਗਿਆ। ਕੱਲ ਵਾਲੀ ਤਾਂ ਉਹ ਕੱਲ ਵਾਲੇ ਮਰੇ ਤਾਂ ਕੱਲ ਗਏ,
ਬਸ ਫਿਰ ਹਿਸਾਬ ਨਾਲ, ਫਿਰ ਵੀ ਹਿਸਾਬ ਨਾਲ ਕਰਾ।
ਇੱਕ ਦਿਨ ਛੱਡ ਕੇ ਆਪਾਂ ਫੁੱਲ ਚੁਗ ਲੈਂਦੇ, ਪਰ ਹੁਣ ਤਾਂ ਮੋਦੀ ਨੇ ਤੁਰਤੇ ਚੁਗਣ ਲਾਤੇ, ਤਿੰਨ ਦਿਨਾਂ ਦਾ ਭੋਗ ਪਾ ਦਿੰਦੇ ਆ।
ਬਸ ਕਰਾ ਦੇ ਫਿਰ, ਹਜੇ ਥੋੜ੍ਹਾ ਘੱਟ ਆ।
ਮਰੇ ਮਰੇ ਜੰਮੇ ਦੀ ਕੋਈ ਕਦਰ ਰਹੀ ਨਹੀਂ। ਕਿਉਂ ਜੀ? ਆਏ ਦੀ ਖੁਸ਼ੀ ਨਹੀਂ, ਮਰੇ ਦੀ ਗਮੀ ਨਹੀਂ। ਕਹਿੰਦੇ ਭੈਣ ਦੀ ਲੰਨ ਵੇ ਗਿਆ ਰਾਜੂ, ਮਰ ਗਿਆ ਮਰਾ ਗਿਆ ਸਾਲਾ। ਹਾਂ ਆਪਦੇ ਤੇ ਛੱਡਦੇ ਆ ਬਾਈ।
ਅਠਾਰਾਂ ਦੀ ਕਰਾ ਦੇਗਾ ਮੈਂ।
ਵੀਰੇ ਕੋਈ ਅਠਾਰਾਂ ਦੀ ਨਹੀਂ ਹੁੰਦੀ ਬੱਕਰੀ, ਵੇਚਤੀ ਤੇਰੀ।
ਕਿੰਨੇ ਦੀ?
ਚੁੰਗੀ ਬੱਕਰੀ ਬਣਾਤਾ, ਡਾਕਾ ਮਾਰੀ ਹੋਈ ਅਮਲੀ ਨਾਲ। ਸਾਰਾ ਪੰਦਰਾਂ ਮਿੰਟ ਦਾ ਡਾਕਾ, ਪੂਰੀ ਪੰਦਰਾਂ ਦੀ ਦੇ ਦਈਏ
ਥੋੜ੍ਹਾ ਜਿਹਾ ਹੋਰ ਕਰਾ ਦੇ।
ਜਾਂ ਹੋ ਗਈ ਸਾਢੇ ਪੰਦਰਾਂ ਦੀ। ਖੋਲ ਮੁੰਡਿਆ, ਇੰਨਾ ਟਾਈਮ ਨਹੀਂ ਹੈਗਾ ਆਪਣੇ ਲਵੇ। ਖੁਸ਼ ਹੈ ਬਾਬਾ ਜੀ? ਇਹਦਾ ਤੁਹਾਡਾ ਸਤਿਕਾਰ ਕਰਦੇ ਆ ਬਾਬਿਓ। ਖੁਸ਼ ਹੋ ਓਏ? ਮਹਿੰਗੀ ਤਾਂ ਨਹੀਂ? ਮਹਿੰਗੀ ਨਹੀਂ, ਲੈ ਜਾਓ ਆਪਦੀ ਸਾਈ ਵਾਪਸ। ਲੈ ਰੁਪਈਏ ਦਿਓ ਫਿਰ, ਬਸ ਪੱਕ ਗਿਆ ਕੇਸ। ਇਹ ਕੰਪਿਊਟਰ ਤਾਂ ਹੀ ਰੱਖੀ ਦੇ ਨੇ ਨਾਲ, ਅਗਲਾ ਬਦਲ ਜਾਂਦਾ ਹੈ। ਸਾਨੂੰ ਇਹ ਕੱਢ ਕੇ ਦਿਖਾਉਣੀ ਪੈ ਜਾਂਦੀ ਹੈ, ਚਾਹੇ ਜੱਜ ਦੇ ਵਕਤ ਲਈ। ਵਿਆਹ ਕੁਛ ਹੋਇਆ ਜੀ, ਗਲਤ ਗੱਲਾਂ ਕਰਦੀ ਨਹੀਂ ਅਸੀਂ, ਕਿਉਂ ਕਰੀਏ? ਜਿਹਨੇ ਬਿਨਾਂ ਵੀਡੀਓ ਤੋਂ ਬੱਕਰੀ ਲੈਣੀ ਹੈ ਤਾਂ ਬਿਨਾਂ ਵੀਡੀਓ ਤੋਂ ਵੀ ਦਵਾ ਦਿੰਦੇ ਅਸੀਂ। ਜਮੀ ਨਾ ਵੀਡੀਓ ਬਣਾਓ, ਕਿਉਂ ਜੀ?
ਸਹੀ ਗੱਲ ਹੈ।
ਸਾਡੇ ਤਾਂ ਸਾਰੀ ਕਲਾਕਾਰੀ ਹੈ ਰੱਬ ਦੀ ਬਖਸ਼ੀ ਹੋਈ। ਫਿਰ ਐ ਤਮਾਸ਼ਾ ਇਹ ਜਿਹੇ ਜਵਾਕ ਵੀਡੀਓ 'ਚ ਦੇਖ ਕੇ ਕੰਮ ਸਿੱਖਦੇ ਨੇ ਗਾ। ਹਾਂ, ਵਿੱਚ ਐਵੇਂ ਕਹਿਣਗੇ ਰਾਜੂ ਬੜੀ ਵਧੀਆ ਸੌਦੇ ਕਰਾਉਂਦਾ, ਵਿੱਚ ਮਾੜੇ ਵੀ ਕਹਿਣ ਵਾਲੇ ਨੇ ਭਰਾਵਾ। ਲਓ ਬਾਬਾ ਜੀ, ਇਹ ਦੋ ਹਜ਼ਾਰ, ਤਿੰਨ ਜੀ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਆਓ ਗਿਣਿਓ ਜੀ ਪਹਿਲਾਂ। ਪੰਜ ਸੌ ਹੋਰ ਦਊਂ ਤੈਨੂੰ ਪੂਰੇ ਕਰਕੇ, ਤੇ ਘੱਟ ਵੱਧ ਮੈਥੋਂ ਭੁੱਲ ਚੁੱਕ ਹੋ ਜੇ, ਘੱਟ ਗਏ ਹੋਰ ਦਵਾਂਗੇ।
ਪੰਦਰਾਂ ਹੀ।
ਲਓ ਜੀ, ਸਾਢੇ ਪੰਦਰਾਂ ਦੀ ਮੁੱਕੀ ਹੈ।
ਹਾਂ ਹਾਂ।
ਠੀਕ ਹੈ ਜੀ, ਲਓ ਜੀ, ਇਹਨੂੰ ਦੇ ਦਿਓ। ਤੇਰੇ ਬਾੜੇ ਚ ਨੋਟ ਹੋਰ ਵੀ ਆਉਣਗੇ ਅੱਜ।